ਹਾਂਜੀ ਕੀ ਨਾਮ ਤੁਹਾਡਾ ਗੁਰਜੀਤਪੁਰ ਕਿਹੜਾ ਪਿੰਡ ਹੈ ਬਸਰਾਵਾਂ ਦਾ ਪਿੰਡੀ ਹਲਾ ਤੇ ਕਿਸ ਤਰ੍ਹਾਂ ਬਣੇਗਾ ਦੇ ਤਾਂ ਪਾਜੀ ਬਾਰਿਸ਼ ਹੋਈ ਬਹੁਤ ਜ਼ਿਆਦਾ ਤੇ ਉਸ ਕਰਕੇ ਕੱਚਾ ਕਮਰਾ ਸੀ ਜੋ ਉਹ ਸਾਰਾ ਹੀ ਟੱਟ ਗਿਆ ਸਾਡਾ ਫਿਰ ਕਿਸ ਤਰ੍ਹਾਂ ਰਹਦੇ ਹੋ ਇਹੋ ਤਰਪਾਲ ਪਾ ਕੇ ਮੜਾ ਮੋਟਾ ਗੁਜ਼ਾਰਾ ਮਹੀਨਾ ਹੋ ਗਿਆ ਕਰਦੇ ਹੁਣ ਸਾਨੂੰ ਤਰਪਾਲ 'ਚ ਰਹਿ ਜਾਂਦਾ ਵਸੇ ਨਹੀਂ ਬਹੁਤ ਔਖਾ ਏ ਕਿੱਦਾਂ ਗੁਜ਼ਾਰਾ ਕਰਦੇ ਗੁਜ਼ਾਰਾ ਤਾਂ ਬਹੁਤ ਔਖਾ ਹੁੰਦਾ ਪਿਆ ਸਾਡਾ ਤਰਪਾਲ ਦੇ ਵਿੱਚ ਰੋਟੀ ਪਾਣੀ ਕਿਸ ਤਰ੍ਹਾਂ ਕਰਦੇ ਬੜੀ ਤੰਗੀ ਆ ਜੀ ਜਦੋਂ ਬਾਰਿਸ਼ ਆਉਂਦੀ ਉਹ ਵਿੱਚ ਹੁੰਦੀ ਆ ਕਿਸੇ ਟਾਈਮ ਨਹੀਂ ਵੀ ਖਾਦੀ ਜਾਂਦੀ ਤੇ ਬੱਚਿਆਂ ਨੇ ਸੋਨਾ ਸਕੂਲ ਜਾਣਾ ਫਿਰ ਜੀ ਬੱਚੇ ਕਿੰਨੇ ਦਿਨ ਹੋ ਗਏ ਕਾਫੀ ਦਿਨ ਹੋ ਗਏ ਵਾਂਡੇ ਖੱਲੇ ਸੀ ਅਸੀਂ ਪੜ੍ਹਾਈ ਵੀ ਖਰਾਬ ਹੁੰਦੀ ਪਈ ਸਾਡੇ ਬੱਚਿਆਂ ਦੀ ਹੋਣੀ ਆਏ ਦੋ ਤਿੰਨ ਦਿਨ ਹੋ ਗਏ ਤੇ ਰੋਟੀ ਪੜੀ ਕਿਸ ਤਰ੍ਹਾਂ ਚੱਲਦਾ ਫਿਰ ਰੋਟੀ ਤਾਂ ਇਸ ਤਰ੍ਹਾਂ ਹੀ ਆ ਫਿਰ ਔਖੇ ਔਖੇ ਪਕਵਾਲੀ ਦੀ ਕੰਮ ਕੀ ਕਰਦੇ ਪਟੇ ਹਸਬੰਦ ਕੋਕ ਦਾ ਕੰਮ ਕਰਦੇ ਹਲਵਾਈ ਦਾ ਫਿਰ ਬੁਝਾਰਾ ਰੋਟੀ ਮੁਸ਼ਕਲ ਚੱਲਣੀ ਤੇ ਫਿਰ ਘਰ ਕਿਸ ਤਰ੍ਹਾਂ ਬੰਨਣਾ ਕਰ ਵੀ ਤਾਂ ਪਤਾ ਬੱਚੇ ਵੀ ਜਿਹੋ ਨੇ ਸਕੂਲ ਜਾਂਦੇ ਆ ਫੇ ਕਾਚੇ ਤਾਂ ਹੈ ਗਈ ਹੈ ਨਾ ਫੇਰਾ ਤਰਪਾਲ ਤੇ ਵੀ ਚੀਰ ਦੇ ਤੁਸੀਂ ਹਾਂਜੀ ਕੀ ਕਹਿਣਾ ਚਾਹੁੰਦੇ ਸਮਾਜ ਸੇਵਕ ਕੁਬੀਰ ਗੋੜੇ ਅਸੀਂ ਇਹ ਕਹਿਣਾ ਚਾਹੁੰਦੇ ਸਾਡੀ ਜਿੰਨੀ ਤੋਂ ਜਿੰਨੀ ਮਦਦ ਹੁੰਦੀ ਹੈ ਸਾਡੀ ਕਰਨ ਜੋ ਸਾਡੇ ਕਮਰੇ ਦੇ ਛੱਤ ਪੈ ਜਾਏ ਕਿੰਨੇ ਬੱਚੇ ਆ ਤੁਹਾਡੇ ਦੋ ਬੱਚੇ ਜੇ ਬੇਟੀ ਵੱਡੀ ਵਿਆਹੀ ਹੋਈ ਹੈ ਤੇ ਸਾਡੇ ਕੋਲ ਹੁਣ ਦੋਨੇ ਨੇ ਤਿੰਨ ਬੱਚੇ ਭਾਈ ਕੀ ਨਾਮ ਤੁਹਾਡਾ ਮਨਜੀਤ ਸਿੰਘ ਭਾਈ ਇਹ ਕਿਹੜਾ ਪਿੰਡ ਹੈ ਬਸਰਾਵਾ ਭਾਈ ਇਹ ਹਾਲਾਤ ਕਿਸ ਤਰ੍ਹਾਂ ਬਣੇ ਤੁਹਾਡੇ ਹਾਲਾਤ ਭਾਈ ਬਾਹਰ ਚਲਾ ਲਈ ਤਾਂ ਹੈ ਜੇ ਮੇਰੀ ਗੱਲ ਕਿੱਦਾਂ ਰਹਿ ਰਹੇ ਰਹਿਣ ਭਾਈ ਆ ਵੇਖ ਲੋ ਜਿੱਦਾਂ ਨੇ ਇਹਦੇ ਸਾਹਮਣੇ ਤੰਬੂ ਚ ਤੰਬੂ ਜਿਹੜਾ ਜਾਂਦਾ ਨਹੀਂ ਰਹਿ ਸਕ ਨਹੀਂ ਜਾਂਦਾ ਤੇ ਕੀ ਕਰੀਏ ਭਾਈ ਹੁਣ ਕੋਠਾ ਗੈਟਾ ਠੱਠ ਛੱਤ ਨੂੰ ਨਹੀਂ ਹੈਗੀ ਜਿਹੜੀ ਗੱਲ ਛੱਤ ਨੂੰ ਤੂੰ ਕਰਨਾ ਹੀ ਪੈਣਾਗਾ ਯਾਰਾ ਭਾਈ ਬਰਸਾਤਾਂ ਦੇ ਤੇ ਚੰਗੇ ਭਲੇ ਘਰ ਚੋਂ ਲਾਪੇ ਤੀਰ ਬਲਦੇ ਰਹਿੰਦੇ ਭਾਈ ਫਿਰ ਇਹ ਤਾਂ ਮਜਬੂਰੀ ਹੈਗੀ ਕਿੱਥੇ ਜਾਂਦੇ ਫਿਰ ਮੈਂ ਚੇਰਾ ਕਿੱਥੇ ਜਾਣਾ ਸੀ ਭਾਜੀ ਗਰਮੀ ਵੀ ਹੈ ਫਿਰ ਤਰਪਾਲ 'ਚ ਕਿਸ ਤਰ੍ਹਾਂ ਰਹਿਣ ਦਾ ਕਿ ਉੰਦਰ ਹੀ ਰੋਟੀ ਪਾਣੀ ਭਾਈ ਬਹੁਤ ਔਖਾ ਵਾ ਭਾਈ ਜਿਹੜੀ ਗੱਲ ਆ ਉੰਜੇ ਛੱਤ ਨਹੀਂ ਹੈਗੀ ਸਿਰ ਦੇ ਤੇ ਬਹੁਤ ਔਖਾ ਲੱਗਦਾ ਜਿਹੜੀ ਗੱਲ ਆ ਇਹ ਕਰਕੇ ਅੰਦਰੋਂ ਉੰਦਰ ਹੈ ਨਹੀਂ ਜਿਹੜੀ ਇਸ ਗੱਲ ਦਾ ਨਾ ਪੈ ਲਈਏ ਨਾ ਬੰਨਾ ਵਾ ਹਲਵਾ ਕੰਮ ਕੀ ਕਰਦੇ ਹਲਵਾਈ ਦਾ ਭਾਜੀ ਲੱਗਦਾ ਹਲਵਾਈ ਦੇ ਕੰਮ ਨਾ ਬੰਦੀ ਸੀ ਬੰਦਾ ਤੇ ਭਾਈ ਇਹ ਕੰਮ ਚੱਲਦੇ ਰਹਿ ਜਾਂ ਗੱਲ ਕੋਈ ਦੁਕਾਨ ਹੋਵੇ ਜਿਆਦਾ ਫੇਰ ਤੇ ਚੱਲਦੇ ਰਹਿ ਹੁੰਦਾ ਵੀ ਕੰਮ ਦੇ ਵੀ ਬੰਦੇ ਦਾ ਵੀ ਰੋਜ਼ ਦੀ ਹੁੰਦਣ ਹੈਗੀ ਆ ਇੱਥੇ ਰੋਜ਼ ਦੀ ਤੇ ਹੁੰਦਣ ਹੈ ਨਹੀਂ ਆ ਵੀ ਉਹਦੇ ਦਹਦਣਾ ਤੇ ਦਿਹਾੜੀ ਲੱਗਦੀ ਜਾਂ ਚੌਂਦ ਨੀ ਦਿਹਾੜੀ ਲੱਗਦੀ ਇਦਾਂ ਦਾ ਕੰਮ ਆਪਣਾ ਕਮੇ ਦੇ ਦੋ ਦੀ ਰੋਟੀ ਪਾਣੀ ਬੜਾ ਮੁਸ਼ਕਲ ਆ ਹਾਂਜੀ ਭਾਈ ਜੀ ਫਿਰ ਰੋਟੀ ਪਾਣੀ ਮਾਹ ਚੱਲਦਾ ਜਿਹੜੀ ਗੱਲ ਆ ਤੇ ਫਿਰ ਮਕਾਨ ਹਾਂਜੀ ਮਕਾਨ ਭਾਈਓ ਵੇਖੋ ਜੇ ਕੋਈ ਦੇਣਗੇ ਸਹੂਲਤ ਵੀਰੇ ਬਰੋਂ ਤੱਕਾ ਤੇ ਪਾਲਾ ਨਹੀਂ ਲਈ ਤੇ ਫਿਰ ਵੇਖਦੇ ਆ ਫਿਰ ਕੀ ਕਰਨਾ ਜੇ ਬੱਚੇ ਸਕੂਲ ਪੜ੍ਹਦੇ ਹਾਂਜੀ ਹਾਂਜੀ ਫਿਰ ਉਹ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸਨ ਤੁਸੀਂ ਬੱਚੇ ਸਕੂਲ ਭੇਜਨੇ ਘਰ ਜੀ ਬਣਾਉਣਾ ਪਰ ਰੋਟੀ ਚਲਾਨੀ ਭਾਈ ਉਹ ਕਰਨਾ ਤੇ ਪੈਣੀਆਂ ਜਿੰਨੇ ਜੋਗੇ ਹੈਗੇ ਉਹਨੇ ਜੋਗੇ ਕਰ ਲਏ ਆ ਕੰਮ ਲੈ ਤੇ ਕੱਲਾ ਜਾਣਾ ਵਾ ਕੱਲਾ ਜਾਣਾ ਜਾਏ ਨਾ ਜਿੰਨੇ ਜੋਗੇ ਆ ਜਾਵਾ ਕਰ ਲਿਆ ਵਾ ਪਰ ਤ੍ਰਪਾਲ ਜੀ ਨੂੰ ਪਾਈ ਕਦੋਂ ਪਾਈ ਤ੍ਰਪਾਲ ਭਾਈ ਪਾਈ ਨੂੰ ਤੇ ਹੋਈ ੱਲਿਆ ਜਾਂਦੀਆਂ ਬਰਸਾਤਾਂ ਜਿਹੜੀਆਂ ਹੁੰਦੀ ਪਾਈ ਹੈ ਵਿਦੰਬਰ ਬਰਸਾਤਾਂ ਬਦ ਕਰਾ ਭਾਈ ਇੱਦਾਂ ਢੇਕਾ ਕੋਠਾ ਸ਼ੱਕ ਟੋਕੜ ਵੀ ਪਕੀ ਤੇ ਰਹੂਏ ਯਾਰ ਮਾਲੇ ਸਾਹ ਤੋਂ ਦੇਖ ਲੋ 20 25 ਦਿਰ ਹੋਏ ਉਹਨਾਂ ਪਧਰਾ ਕੀਤਾ ਵਾ ਨਹੀਂ ਨਹੀਂ ਪੁਟੀਆਂ ਜਿਹੜੇ ਪੈਸੇ ਹੈਗੇ ਚਾ ਲਾਏ ਆ ਨਾ ਕੇ ਨਾ ਕੋਈ ਹੈਲਪ ਦਿੱਤੀ ਨਾ ਸਦੀ ਵਾਲਾ ਦੇਖਿਆ ਆ ਅੰਦਰ ਜਾ ਕੇ ਵਿੱਚ ਰਸੋਈ ਵੀ ਨਾ ਕੋਈ ਆ ਜੀ ਹਾਂਜੀ ਭਾਜੀ ਬੱਚੇ ਫੜਦੇ ਵੀ ਅੰਦਰ ਹੀ ਆ ਹਾਂਜੀ ਹਾਂਜੀ ਭਾਜੀ ਸਾਰੇ ਉਹਨਾਂ ਕੀ ਕਰਨਾ ਹੈ ਉਹ ਤਾਂ ਇਹ ਦੋ ਕਮਰੇ ਨੇ ਦੋਵੇਂ ਕੱਚੇ ਹੀ ਆ ਹਾਂਜੀ ਪਹਿਲਾਂ ਤਾਂ ਦੋਵੇਂ ਇਕੱਠੇ ਹੀ ਦਿੱਤੇ ਜਿਹੜੀ ਵਾਲਾ ਇਹ ਚੱਕਰ ਬਣਿਆ ਉਹਦੇ ਮਕਾਨ ਨੇ ਇੱਕ ਮਜਬੂਰੀ ਦੇ ਦਿੱਤੀ ਵੀ ਤਰਪਾਲ 'ਚ ਰਹਿੰਦੇ ਬਹੁਤ ਜ਼ਿਆਦਾ ਭਾਈ ਨਹੀਂ ਪੁੱਜਦੇ ਜਿਹੜੀ ਕਰਨਾ ਇਹਦੇ ਵੀਰੇ ਸਾਡੇ ਪੰਜਾਬੀ ਵੀਰ ਆ ਬਹੁਤ ਮਦਦ ਕੀਤੀ ਖੜਾ ਦੇ ਵਿੱਚ ਉਹਨਾਂ ਨੇ ਹਾਂਜੀ ਬਈ ਕਹਿਣਾ ਚਾਹੁੰਦੇ ਹੋ ਨਾਲ ਤੁਸੀਂ ਭਾਈ ਜਦੋਂ ਸਾਡੇ ਵੀ ਕਿਤੇ ਵੇਖ ਲੈਣਗੇ ਵੀਡੀਓ ਉਹਦੀ ਅੱਗੇ ਨੂੰ ਤੇ ਕਹਿਣਗੇ ਹੈਲਪ ਕਰ ਦੇਣਗੇ ਭਾਈ ਉੱਥੇ ਇਹਦੇ ਬਾਅਦ ਭਾਈ ਵੀ ਇਹ ਛੱਤਾਂ ਜੂ ਦੀ ਬਚਾਇ ਸਿੱਕਤੇ ਪਰਿਵਾਰ 'ਚ ਕੌਣ-ਕੌਣ ਹੈ ਪਰਿਵਾਰ 'ਚ ਭਾਈ ਮੇਰੇ ਤਿੰਨ ਬੱਚੇ ਆ ਗੁੜੀਆਂ ਵੱਡੀ ਵਈ ਆ ਦੋ ਬੱਚੇ ਆ ਔੜਦੇ ਆ ਘਰ ਦੇ ਆ ਤੇ ਵੱਡਾ ਭਰਾਵਾ ਵੀਰਾ ووی ځارا ټوله ستدا و غلطی کوي وای څه کار دی ام باجی هجه دا